ਅੱਜ ਵਾਲੇ ਐਮਐਲਏ ਦਾ ਕੋਈ ਦਫ਼ਤਰ ਹੈਗਾ ਹਲਕਾ ਖੇਮਕਰਨ 'ਚ? ਹੈਗਾ? ਹੈ ਨਹੀਂ। ਹਲਕਾ ਖੇਮਕਰਨ 'ਚ ਜਿਹੜਾ ਹੁਣ ਮੌਜੂਦਾ ਐਮਐਲਏ ਆ, ਉਹਦਾ ਕਿਤੇ ਦਫ਼ਤਰ ਹੈਗਾ ਕਿ ਗੱਡੀ 'ਚ ਹੀ ਆ? ਗੱਡੀ 'ਚ ਹੀ ਆ। ਆਪਣਾ ਦਫ਼ਤਰ ਹੈਗਾ? ਰਾਤ ਦੇ ਕਿੰਨੇ ਵਜੇ ਤੱਕ ਚੱਲਦਾ ਸੀ? ਮੇਰੀ ਤਾਂ ਘਰ ਵਾਲੀ ਲੜ ਪੈਂਦੀ ਸੀ, ਤੂੰ ਤਾਂ ਕਮਲਾ ਹੋਇਆ ਫਿਰਦਾ ਜੱਟਾ। ਕਿਹੜਾ ਐਮਐਲਏ ਹੈ ਜਿਹੜਾ 8 ਵਜੇ ਤੋਂ ਬਹਿ ਕੇ 12 ਵਜੇ ਤੱਕ ਤੇ 5 ਵਜੇ ਤੋਂ ਬਹਿ ਕੇ ਫਿਰ ਰਾਤ ਦੇ 12 ਵਜੇ ਤੱਕ ਦਫ਼ਤਰ ਚਲਾਉਂਦਾ ਸੀਗਾ? ਵਿਕਾਸ ਕੀਤਾ, ਸੜਕਾਂ ਲਿਆਂਦੀਆਂ, ਗਲੀਆਂ ਬਣਾਈਆਂ, ਸਟੇਡੀਅਮ ਲਿਆਂਦੇ। ਕੋਈ ਕਸਰਾਂ ਰਹਿ ਗਈਆਂ ਨੇ, ਬਹੁਤ ਲੋੜਾਂ ਨੇ ਇਸ ਹਲਕੇ ਨੂੰ, ਪਰ ਜੇ ਕਿਸੇ ਨੇ ਕੋਈ ਡੱਕਾ ਭੰਨ ਕੇ ਦੂਹਰਾ ਨਹੀਂ ਕੀਤਾ। ਸੋ ਭਰਾਓ, ਤਗੜੇ ਹੋ ਜਾਓ ਜੇ ਉਹੀ ਨਜ਼ਾਰੇ ਭਾਲਦੇ ਜੇ। ਬੰਬੀਆਂ ਦੇ ਬਿੱਲ ਮਾਫ ਕੀਤੇ, ਕੋਈ ਛੋਟੀ ਜਿਹੀ ਗੱਲ ਨਹੀਂ, ਅੱਜ ਦੇ ਬੱਚਿਆਂ ਨੂੰ ਨਹੀਂ ਪਤਾ। ਮਾਮਲਾ ਮਾਫ ਕੀਤਾ। ਸਾਡਾ ਗਰੀਬ ਭਾਈਚਾਰਾ, ਸਾਡੇ ਆਪਣੇ ਬਾਬਾ ਜੀਵਨ ਸਿੰਘ ਦੀ ਅੰਸ਼ ਵੰਸ਼, ਬਾਬਾ ਜੀਵਨ ਸਿੰਘ ਦੇ ਵਾਰਸ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਰੰਗਰੇਟੇ, ਗੁਰੂ ਕੇ ਬੇਟੇ, ਜਿਨ੍ਹਾਂ ਤੇ ਪੰਥ ਨੂੰ ਮਾਣ ਹੈ, ਜਿਨ੍ਹਾਂ ਤੇ ਸਾਨੂੰ ਮਾਣ ਹੈ, ਉਹਨਾਂ ਵਾਸਤੇ ਜੇ ਕਿਸੇ ਨੇ ਚੰਗੇ ਕਦਮ ਚੁੱਕੇ, ਚੰਗੀਆਂ ਭਲਾਈ ਸਕੀਮਾਂ ਲਿਆਂਦੀਆਂ, ਜੇ ਉਹਨਾਂ ਬਾਰੇ ਕੀ ਸੋਚਿਆ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੋਚਿਆ। ਚਾਹੇ ਸ਼ਗਨ ਸਕੀਮ ਦੀ ਗੱਲ ਕਰ ਲਓ, ਬੁਢਾਪਾ ਪੈਨਸ਼ਨ ਦੀ ਗੱਲ ਕਰ ਲਓ, ਚਾਹੇ ਆਟਾ ਦਾਲ ਦੀ ਗੱਲ ਕਰ ਲਓ, ਕਿੰਨੇ ਪਰਸੈਂਟ ਕਾਰਡ ਬਣੇ ਸੀ ਵੀ? ਕਈ ਤੇ ਮੇਰਾ 85 85, 90 90% ਹੀ ਪਿੰਡਾਂ ਵਾਲੇ ਬਣਾਏ ਗਏ। ਬਣਾਏ ਕਿ ਨਹੀਂ? ਰਾਜ, ਤੂੰ ਕਿੰਨੇ ਬਣਾਏ ਸੀ? 885 ਤੇ ਮੇਰਾ ਖਿਆਲ 1200-1300 ਘਰ ਹੋਣਾ ਸਾਰਾ ਉੱਥੇ। ਇੰਨਾ ਕੀ ਹੋਣਾ? 885 ਕਾਰਡ ਤੇ ਮੇਰਾ ਖਿਆਲ 70% ਆਬਾਦੀ ਦੇ ਹਲਕਾ ਖੇਮਕਰਨ ਦੇ ਅੰਦਰ ਜਿਹੜੇ ਕਣਕ ਤੇ ਛੋਲਿਆਂ ਵਾਲੇ ਕਾਰਡ ਸੀ, ਉਹ ਬਣੇ ਸੀ। 30 ਕਿਲੋ ਮਿਲਦੀ ਸੀ, ਮਿਲਦੀ ਸੀ ਨਾ 30 ਕਿਲੋ? ਹੈਂ? ਹੁਣ ਕਿੰਨੀ ਮਿਲਦੀ ਆ? 5 ਕਿਲੋ। ਕਿੱਥੇ 30 ਕਿਲੋ ਤੇ ਕਿੱਥੇ 5 ਕਿਲੋ। ਤੇ ਕਾਰਡ ਕੱਟਦੇ, ਜਿੰਨੇ ਬਣੇ ਸੀ ਉਹਦੇ ਚੋਂ 60% ਕਾਰਡ ਕੱਟਦੇ ਤੇ ਫਿਰ ਕਹਿੰਦੇ ਅਸੀਂ ਲੋਕ ਹਿਤੈਸ਼ੀ ਹਾਂ। ਤੇ ਸਕੀਮ ਦਾ ਲਾਭ ਕੌਣ ਲੈਂਦੇ ਸੀ? ਸਾਡਾ ਗਰੀਬ ਭਾਈਚਾਰਾ, ਸਾਡਾ ਮਜ਼ਹਬੀ ਸਿੱਖ ਭਾਈਚਾਰਾ, ਸਾਡਾ ਕ੍ਰਿਸਚਨ ਭਾਈਚਾਰਾ, ਸਾਡਾ ਬੈਕਵਰਡ ਕਲਾਸਿਸ ਲੈਂਦੇ ਸੀ। ਤੇ ਕਈ ਚੰਗੇ ਭਲੇ ਵੀ ਟਰਾਲੀ 'ਚ ਲੱਦ ਕੇ ਲੈ ਜਾਂਦੇ। ਇੱਕ ਆਪਣੇ ਹਲਕੇ ਦਾ ਆਗੂ ਆ, ਸ਼ਾਇਦ ਨੁਮਾਇੰਦਗੀ ਵੀ ਕਰਦਾ ਹੈ, ਉਹ ਪਤਾ ਕਿਵੇਂ ਗੱਲ ਕਰਦਾ? ਬ੍ਰਦਰ, ਇਹ ਬ੍ਰਦਰ ਵਾਲਾ ਨੇ ਕੰਮ ਚੱਲ ਗਿਆ। ਹਾਂਜੀ, ਇਹ ਬ੍ਰਦਰ ਵਾਲਾ ਸਮਝ ਗਏ ਕਿ ਨਹੀਂ ਸਮਝੇ? ਨਹੀਂ ਸਮਝੇ? ਸਮਝ ਗਏ ਜੇ? ਦੋ ਲਾਈਨਾਂ ਬੋਲਣੀਆਂ, ਫਿਰ ਬ੍ਰਦਰ ਠੋਕ ਦੇਣਾ ਵਿੱਚ ਹੀ। ਇਹ ਬ੍ਰਦਰਾਂ ਨਾਲ ਨਹੀਂ ਸਰਦਾ। ਲੋਕ ਧਾਹਾਂ ਮਾਰਦੇ ਐ। ਕਿੰਨਾ ਕੁ ਚਿਰ ਡਰਾ ਕੇ, ਦਬਕਾ ਕੇ, ਧਮਕਾ ਕੇ ਤੁਸੀਂ ਲੋਕਾਂ ਨੂੰ ਰੋਕ ਲੋਗੇ? ਔਰ ਅੱਜ ਵੀ, ਅੱਜ ਦੀ ਰੈਲੀ ਵਾਸਤੇ ਫਿਰ ਕਿਹੜੇ ਕਿਹੜੇ ਹੱਥਕੰਡੇ ਅਪਣਾਏ ਐ, ਜੇ ਮੈਂ ਕੱਲੇ ਕੱਲੇ ਨੂੰ ਪੁੱਛਾਂ ਤਾਂ ਤੁਸੀਂ ਆਪਣੇ ਆਪ ਹੀ ਦੱਸ ਦੇਣਾ ਹੈ। ਇੱਕ ਚੁੰਗਾਂ ਦਾ ਆ, ਉਹਨੂੰ ਬੜੀ ਅੱਤ ਚੜ੍ਹੀ ਹੈ। ਹਾਂਜੀ, ਉਹਨੇ ਬੜੀ ਅੱਜ ਕੋਸ਼ਿਸ਼ ਕੀਤੀ ਹੈ ਕਿ ਲੈ ਜੀ, ਇੱਥੋਂ ਰੈਲੀ ਕਿਉਂ ਜਾ ਰਹੀ ਹੈ? ਬੜੇ ਅੱਗੇ ਆ, ਮੈਂ ਕੱਲੇ ਕੱਲੇ ਦਾ ਨਾਂ ਕਿਹਦਾ ਲਊਂਗਾ। ਬਹੁਤ ਕੋਸ਼ਿਸ਼ਾਂ ਕੀਤੀਆਂ, ਅਹੇ ਕੋਠੇ ਕੱਟ ਦਾਂਗੇ, ਤੇ ਪਿਓ ਵਾਲੇ ਪਹਿਲੋਂ ਪਾ ਕੇ ਦਿੱਤੇ ਜੀ? ਨਾ ਕੁਛ ਹੈਗਾ, ਨਾ ਕੋਈ ਧੇਲਾ, ਨਾ ਕੋਈ ਟਕਾ ਤੇ ਨਾ ਕੋਈ ਗ੍ਰਾਂਟ। ਨਰੇਗਾ ਦੇ ਸਿਰ ਤੇ ਤੇ ਵਿੱਤ ਕਮਿਸ਼ਨ ਦੇ ਸਿਰ ਤੇ ਚੱਲਣ ਵਾਲੀ ਸਰਕਾਰ, ਅੱਜ ਨਰੇਗਾ ਬੰਦ ਹੋ ਗਈ, ਅੱਜ ਗ੍ਰਾਂਟ ਕੋਈ ਨਹੀਂ। ਧਾਹਾਂ ਮਾਰਦੇ ਨੇ ਸਰਪੰਚ ਜਿਨ੍ਹਾਂ ਦੇ 50-50 ਲੱਖ ਰੁਪਏ ਖਰਚ ਕਰਵਾਦੇ ਨੇ ਤੇ ਅਸੀਂ ਕਰਜ਼ਾਈ ਹੋ ਗਏ। ਮੇਰੇ ਕੋਲੇ ਅੱਜ ਤੋਂ ਹੀ ਉਹ ਵਿਚਾਰੇ ਕੁੰਡੀਆਂ ਪਾਈ ਫਿਰਦੇ ਆ, ਵੇਖੀਂ ਕਿਤੇ ਸਾਡਾ ਧਿਆਨ ਰੱਖੀਂ, ਤੂੰ ਆ ਜਾਣਾ ਆ, ਅਕਾਲੀ ਦਲ ਨੇ ਆ ਜਾਣਾ ਆ, ਤੇ ਸਾਨੂੰ ਸਰਪੰਚੀਆਂ ਪੂਰੀਆਂ ਕਰ ਲੈਣ ਦੇਈਂ। ਮੈਂ ਕਿਹਾ ਵੇਖ ਲਓ, ਵੇਖ ਲਓ, ਜਿਹੜੀ ਤੁਹਾਂ ਸਾਡੇ ਨਾਲ ਕੀਤੀ ਹੈ, ਕਿਵੇਂ ਭੁੱਲ ਜਾਂਗੇ। ਪਰ ਮੈਂ ਕਿਹਾ ਤੁਹਾਡੇ ਤੇ ਤਰਸ ਆਉਂਦਾ ਆ, ਤੁਹਾਨੂੰ ਨਹੀਂ ਸੀ ਪਤਾ ਕਿ ਤੁਸੀਂ ਲੁਟੇਰਿਆਂ ਦੇ ਟੇਟੇ ਚੜ੍ਹ ਗਏ ਜੇ। ਇੱਥੇ ਦੋ ਚਾਰ ਫੀਲੇ ਆ, ਇੱਕ ਨੇ ਵਲਟੋਹਾ ਬਲਾਕ ਮੱਲਿਆ ਹੈ, ਇੱਕ ਨੇ ਭਿੱਖੀਵਿੰਡ ਬਲਾਕ ਮੱਲਿਆ ਹੈ, ਕਿਸੇ ਨੇ ਕੋਈ ਥਾਣਾ ਮੱਲਿਆ ਹੈ। ਉਹ ਬੌੜੀ ਖੁਦਾ ਦੀ ਓਏ, ਅਸੀਂ ਨਾ ਕਦੀ ਥਾਣੇ 'ਚ, ਨਾ ਕਦੀ ਬਲਾਕ 'ਚ, ਨਾ ਕਦੀ ਤਹਿਸੀਲ 'ਚ ਕਦੇ ਦਖਲ ਨਹੀਂ ਸੀ ਦਿੱਤਾ ਤੇ ਕਿਸੇ ਅਫਸਰ ਦੀ ਜੁਰਤ ਨਹੀਂ ਸੀ ਹੁੰਦੀ ਕਿ ਕੰਮ ਹੋਵੇ ਤੇ ਕੰਮ ਤੋਂ ਵੇਰ ਜਾਵੇ, ਤੇ ਖਾਸ ਕਰਕੇ ਇਹ ਪਤਾ ਲੱਗੇ ਕਿ ਕੁਰਸੀ ਤੇ ਸਾਹਮਣੇ ਬਹਿਣ ਵਾਲਾ ਤੇ ਖੜੋਣ ਵਾਲਾ ਅਕਾਲੀ ਦਲ ਦਾ ਵਰਕਰ ਹੈ, ਅਕਾਲੀ ਦਲ ਦਾ ਵੋਟਰ ਹੈ। ਕਿਸੇ ਦੀ ਜੁਰਤ ਨਹੀਂ ਸੀ ਪੈਂਦੀ। ਵਿਰਸਾ ਸਿੰਘ ਵਲਟੋਹਾ ਦਾ ਨਾਂ ਹੀ ਕਾਫੀ ਸੀ। ਇੱਥੇ ਉਹ ਸਾਰਜ ਆਇਆ ਕਿ ਨਹੀਂ? ਹਰਪਾਲ, ਸਾਰਜ, ਹਰਪਾਲ ਆਇਆ? ਅੱਛਾ, ਚੱਲ ਕੋਈ ਨੀ, ਮੈਂ ਉਸ ਤਰੀਕੇ ਨਾਲ ਗੱਲ ਕਰਾਂ। ਇੱਕ ਨਾ ਮੁੰਡਾ ਆਇਆ ਸਾਡਾ, ਉਹ ਜੋਧ ਸਿੰਘ ਵਾਲੇ ਰਹਿੰਦੇ ਆ, ਵਲਟੋਹੀਏ, ਵਲਟੋਹੀਏ ਆ। ਉਹ ਨਾਲ ਸੀ, ਉਹਨਾਂ ਨੂੰ ਕਹਿੰਦੇ ਤੁਹਾਡਾ ਰਾਹ ਬਣਾ ਦਾਂਗੇ, ਤੁਹਾਡੇ ਇੱਟਾਂ ਲੱਗੀਆਂ, ਤੁਹਾਡੇ ਟਾਈਲਾਂ ਲਾ ਦਾਂਗੇ, ਤੁਸੀਂ ਆ ਜਾਓ ਜੀ। ਫਲਾਣਿਆਂ ਦਾ, ਦੂਜਿਆਂ ਨੇ ਕਿਹਾ ਜੀ ਤੁਸੀਂ ਨਹੀਂ ਆਉਂਦੇ ਤਾਂ ਤਦ ਨਹੀਂ ਬਣਦਾ ਜੀ। ਉਹ ਮੈਨੂੰ ਕਹਿ ਕਹਾ ਕੇ, ਪੁੱਛ ਪੁਛਾ ਕੇ ਮੈਨੂੰ ਕਹਿੰਦੇ ਜੀ ਅਸੀਂ ਮਜਬੂਰੀ ਹੈ ਸਾਡੀ। ਮੈਂ ਕਿਹਾ ਚਲੋ ਕੋਈ ਨਹੀਂ, ਕਰ ਲਓ।
ਉਹ ਮਹੀਨੇ ਡੇਢ ਮਹੀਨੇ ਬਾਅਦ ਹੀ ਉੱਧਰ ਕਿਤੇ ਫਿਰੋਜ਼ਪੁਰ ਵਾਲੇ ਪਾਸੇ ਕਾਬੂ ਆ ਗਿਆ। ਕਾਬੂ ਕਾਹ 'ਚ ਆਇਆ? ਮੋਟਰਸਾਈਕਲ ਤੇ। ਖੇਮਕਰਨ ਵਾਲੇ ਕੋਲੇ ਕਾਗਜ਼ ਕਿੱਥੋਂ ਹੁੰਦੇ ਆ? ਹਾਂਜੀ, ਤੇ ਉੱਥੇ ਕਾਬੂ ਆ ਗਿਆ। ਉਹਨਾਂ ਰੋਕ ਲਿਆ, ਉਹਨਾਂ ਕਿਹਾ, "ਚੱਲ ਮਿੱਤਰਾ, ਇਹ ਤੇ ਬਾਉਂਡ ਈ, ਇਹ ਤੇ ਤੇਰਾ ਹੋਊਗਾ।" ਉਹ ਪੁਲਿਸ ਵਾਲਿਆਂ ਨੂੰ ਆਦਤ ਹੁੰਦੀ ਹੈ, ਭਾਵੇਂ ਬਾਉਂਡ ਹੀ ਕਰਨਾ ਹੋਵੇ, ਘੁੰਮ ਕੇ ਜੇ ਵੇਂਹਦੇ ਆ ਚਾਰ ਚੁਫੇਰੇ, ਅੱਗੇ ਕੀ ਆ, ਪਿੱਛੇ ਕੀ ਆ, ਸੱਜੇ ਕੀ ਆ, ਖੱਬੇ ਕੀ ਆ। ਇੱਕ ਮੁਲਾਜ਼ਮ ਨੇ ਕਿਤੇ ਸੱਜੇ ਖੱਬੇ ਘੁੰਮ ਕੇ ਦੇਖਿਆ ਤੇ ਪਿੱਛੇ ਦੇਖਿਆ ਮੋਟਾ ਵਲਟੋਹੀਆ। ਵਲਟੋਹੀਆ ਵੇਖ ਕੇ ਉਹ ਮੁਲਾਜ਼ਮ ਕਹਿੰਦਾ, "ਤੇਰਾ ਪਿੰਡ ਕਿਹੜਾ?" ਆਂਹਦਾ, "ਜੀ ਵਲਟੋਹਾ।" "ਤੇ ਜਥੇਦਾਰ ਤੇਰਾ ਕੀ ਲੱਗਦਾ?" "ਐ ਚਾਚਾ ਜੀ।" ਆਂਹਦਾ, "ਚੰਗਾ ਫਿਰ, ਅੱਜ ਤੋਂ ਬਾਅਦ ਕਾਗਜ਼ ਰੱਖਣੇ ਆ, ਚੱਲ ਜਾ ਹੁਣ।" ਉਹ ਤੁਹਾਨੂੰ ਮੈਂ ਦੱਸਦਾ, ਤੁਹਾਡੇ ਮਾਤੜ ਜੇ ਇਸ ਨਿਮਾਣੇ ਦਾ ਨਾਂ ਖੇਮਕਰਨ ਤੋਂ ਲੈ ਕੇ ਉਹ ਮਾਨਸਾ, ਉਹ ਧਾਰ ਕਲਾਂ, ਉਹ ਬਠਿੰਡਾ ਤੇ ਉਹ ਮੋਹਾਲੀ ਤੱਕ ਚੱਲਦਾ ਹੈ, ਜਿੱਥੇ ਮਰਜ਼ੀ ਨਾਂ ਲੈ ਲਓ ਮਿੱਤਰ। ਮਿੱਤਰਾਂ ਦਾ ਨਾਂ ਚੱਲਦਾ, ਕੀ ਕਹਿੰਦੇ ਹੁੰਦੇ ਆ? ਹੈਂ? ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜ਼ੀ ਵੰਗਾਂ ਚੜਵਾ ਲੈ, ਜਿੱਥੇ ਮਰਜ਼ੀ ਵਰਤ ਕੇ ਦੇਖ ਲਿਆ ਜੇ। ਪਰ ਮੈਂ ਇਹ ਵੀ ਦੱਸਦਾ, ਜੇ ਵਿਰਸਾ ਸਿੰਘ ਵਲਟੋਹਾ ਦਾ ਕਰੰਟ ਚੱਲਦਾ ਆ, ਜੇ ਵਿਰਸਾ ਸਿੰਘ ਵਲਟੋਹਾ ਦਾ ਕੋਈ ਜ਼ਿਕਰ ਚੱਲਦਾ ਆ, ਉਹਦੇ ਪਿੱਛੇ ਮੇਰੇ ਵੱਡੇ ਭਾਈ ਸਾਹਿਬ, ਭਾਵੇਂ ਮੈਥੋਂ 6 ਮਹੀਨੇ ਵੱਡੇ ਆ, ਇਹ ਵੀ ਮੈਂ ਵੇਰਵਾ ਕੱਢਦਾ। ਕਿੱਥੇ ਨੇ ਪ੍ਰਧਾਨ ਸਾਹਿਬ? ਇਹ ਪ੍ਰਧਾਨ ਸਾਹਿਬ ਮੈਥੋਂ 6 ਮਹੀਨੇ ਵੱਡੇ ਜੇ, ਇਹ ਵੀ ਅਸੀਂ ਕੱਢਿਆ ਪੂਰਾ ਵੇਰਵਾ। ਹਾਂਜੀ, ਇਹ ਮੇਰੇ ਵੱਡੇ ਭਾਈ ਸਾਹਿਬ ਕਰਕੇ, ਪਹਿਲਾਂ ਬਜ਼ੁਰਗਾਂ ਕਰਕੇ, ਉਹਨਾਂ ਨੇ ਹਮੇਸ਼ਾ ਆਸ਼ੀਰਵਾਦ ਰੱਖਿਆ, ਉਹਨਾਂ ਨੇ ਮੋਢੇ ਤੇ ਹੱਥ ਰੱਖਿਆ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗਲਵੱਕੜੀ, ਉਹਦਾ ਪਿਆਰ, ਉਹਦਾ ਥਾਪੜਾ, ਉਹਦੀ ਦਿੱਤੀ ਹੋਈ ਸ਼ਕਤੀ ਜਿਹੜੀ ਹੈ, ਉਹ ਤੁਹਾਡੇ ਕੰਮ ਆਉਂਦੀ ਹੈ। ਬਾਦਲ ਸਾਹਿਬ, ਫਿਰ ਵੱਟ ਕੱਢਦੇ ਆ ਜੇ। ਕਨੈਕਸ਼ਨ ਕਿਹਨੂੰ ਕਿਹਨੂੰ ਚਾਹੀਦਾ, ਦੱਸਿਆ ਜੀ। ਕਨੈਕਸ਼ਨ ਕਿਹਦੇ ਕਿਹਦੇ ਕੋਲੇ ਹੈ ਨਹੀਂ? ਹੈਂ? ਜਿਹਦੇ ਕੋਲੇ ਹੈ ਹੀ ਨਹੀਂ। ਬਾਦਲ ਸਾਹਿਬ ਦਿਓਗੇ? ਆ ਕਨੈਕਸ਼ਨ ਮੰਗਦੇ ਨੇ, ਦਿਓਗੇ? ਪੈਂਦੇ ਲੈਣੇ ਜੇ ਪਹਿਲੀ ਕੈਬਨਿਟ ਜੀ, ਤੇ ਲੈਣੇ ਫ੍ਰੀ ਜੇ, ਇਹ ਨਾ ਆਖੋ ਕਿ 2-2 ਲੱਖ ਜਮ੍ਹਾਂ ਕਰਾਓ। ਹਾਂਜੀ, ਪੈਂਦਿਆਂ ਕਨੈਕਸ਼ਨ, 90% ਟਿਊਬਵੈੱਲ ਕਨੈਕਸ਼ਨ ਬਾਦਲ ਸਾਹਿਬ ਦੇ ਦਿੱਤੇ ਹੋਏ। ਜੇ ਅੱਜ ਲਹਿਰਾਂ ਤੇ ਬਹਿਰਾਂ ਮੁੰਡਿਆਂ ਨੂੰ ਤੇ ਪਤਾ ਹੀ ਨਹੀਂ ਸਾਡੇ ਇੱਥੇ ਹੁੰਦਾ ਕੀ ਸੀ। ਇੱਥੇ ਹੁੰਦੀ ਸੀ ਕਪਾਹ, ਇੱਥੇ ਹੁੰਦਾ ਸੀ ਨਰਮਾ, ਇੱਥੇ ਹੁੰਦੀਆਂ ਸੀ ਮਿਰਚਾਂ, ਇੱਥੇ ਮਾੜਾ ਮੋਟਾ ਹੁੰਦਾ ਸੀ ਕਮਾਦ, ਇੱਥੇ ਹੁੰਦਾ ਸੀ ਤੋਰੀਆ। ਝੋਨਾ ਕਿੱਥੇ ਹੁੰਦਾ ਸੀ? ਝੋਨੇ ਦਾ ਪਾਣੀ ਨਹੀਂ ਸੀ ਹੁੰਦਾ, ਕਿਉਂਕਿ ਖਾਰਾ ਮਾਝਾ ਆ।
ਤੇ ਪਾਣੀ ਪਿੱਛੋਂ ਆਉਂਦਾ ਨਹੀਂ ਸੀ, ਤੇ ਵੱਡੇ ਟਿਊਬਵੈੱਲ ਕਨੈਕਸ਼ਨ। ਅੱਜ ਜਿਹੜੀ ਲਹਿਰਾਂ ਬਹਿਰਾਂ ਤੇ ਕੋਠੀਆਂ ਪਈਆਂ ਆ, ਤੇ ਨਹੀਂ ਤੇ ਅੱਗੇ ਪਿੰਡਾਂ 'ਚ ਹੁੰਦਾ ਸੀ, ਫਲਾਣੇ ਦਾ ਪੱਕਾ ਕੋਠਾ ਆ। ਤੇ ਹੁਣ ਤੇ ਪੱਕਾ ਕੋਠਾ ਛੱਡ ਕੇ ਹੁਣ ਤੇ ਕੋਠੀਆਂ ਵਾਲੇ ਹੋ ਗਏ ਜੀ। ਹੁਣ ਤੇ ਹਰੇਕ ਘਰ 'ਚ ਕਾਰ ਖੜੋਤੀ ਆ, ਦੋ ਦੋ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਖੜੋਤੇ ਆ, ਕਈਆਂ ਦੇ ਘਰੇ ਪਤਾ ਨਹੀਂ ਦੋ ਦੋ ਤਿੰਨ ਤਿੰਨ ਵੱਡੇ ਟਰੈਕਟਰ ਹੀ ਖੜੋਤੇ ਆ। ਇਹ ਕਿਹਦੀ ਦੇਣ ਹੈ? ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਇਸ ਦੇਣ ਨੂੰ ਆਪਾਂ ਕਦੇ ਭੁੱਲਣਾ ਨਹੀਂ, ਭੁੱਲਣਾ ਨਹੀਂ। ਕਹਿੰਦੇ ਆ ਕਿ ਜੇ ਕਿਸੇ ਦਾ ਅਹਿਸਾਨ ਹੋਵੇ, ਤੁਹਾਡਾ ਬੜਾ ਵੱਡਾ ਅਹਿਸਾਨ ਹੈ, ਤੁਸੀਂ ਦੋ ਵਾਰ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ। ਭਾਊ ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨਹੀਂ, ਕੁਛ ਨਹੀਂ ਹੁੰਦਾ, ਬਹਿ ਜਾ। ਅੱਛਾ, ਜਾਣਾ ਹੀ ਜਾਣਾ ਕੋਈ, ਚਲ ਕੱਲ। ਅੱਛਾ, ਪਿਆਸ ਦਾ ਪ੍ਰਬੰਧ ਕੀਤਾ। ਕਹਿੰਦੇ ਆ ਕਿ ਜੇ ਕਿਸੇ ਦਾ ਜ਼ਿੰਦਗੀ 'ਚ ਅਹਿਸਾਨ ਹੋਵੇ ਤੇ ਅਹਿਸਾਨ ਫਰਾਮੋਸ਼ ਨਹੀਂ ਹੋਣਾ ਚਾਹੀਦਾ। ਇਹ ਗੱਲ ਸਹੀ ਹੈ? ਇਹ ਗੱਲ ਸਹੀ ਹੈ? ਜੇ ਸਹੀ ਹੈ ਤੇ ਝੰਡੇ ਤਾਂਹ ਕਰ ਦਿਆ ਕਰੋ। ਤੇ ਫਿਰ ਮਿੱਤਰੋ, ਤੁਹਾਡਾ ਬੜਾ ਵੱਡਾ ਅਹਿਸਾਨ ਜੀ, ਤੁਸਾਂ ਦੋ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਲਗਾਤਾਰ ਸਰਕਾਰ ਬਣਾਈ, ਬੜੀ ਵੱਡੀ ਸ਼ਕਤੀ ਦਿੱਤੀ ਤੁਸਾਂ। ਪੰਜਾਬ ਦਾ ਵਿਕਾਸ ਹੋਇਆ ਹੈ ਤੁਹਾਡੇ ਸਿਰ ਤੇ, ਤੁਹਾਡੀ ਦਿੱਤੀ ਹੋਈ ਸ਼ਕਤੀ ਕਰਕੇ। ਤੇ ਫਿਰ ਵਾਰੇ ਨਿਆਰੇ ਵੀ ਤੁਹਾਡੇ ਕਿਹਨੇ ਕੀਤੇ ਹੈ? ਆਹ ਬਾਦਲ ਸਾਹਿਬ ਨੇ।